ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ।
ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸਾਦ ਵਰਤਾਇਆ ਛਕਾਇਆ ਜਾ ਰਿਹਾ। ਕਿਹੜਾ ਇਲਾਕਾ ਤੇ ਕਿਹੜੇ ਕਿਹੜੇ ਆਪਣੇ ਸੰਗਠਨ ਨੂੰ ਵਰਤਾਇਆ ਜਾ ਰਿਹਾ?
ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਘਰ ਦੀ ਖੁਸ਼ੀਆਂ ਲੈਣ ਵਾਸਤੇ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਵਾਸਤੇ ਅੱਜ ਜੋ ਲੰਗਰ ਛਬੀਲਾਂ ਲਾਈਆਂ ਗਈਆਂ ਤੇ ਸਮੂਹ ਸੰਗਤਾਂ ਤੇ ਅੰਮ੍ਰਿਤਸਰ ਸ਼ਹਿਰ ਵਿੱਚ ਇਲਾਕਾ ਪ੍ਰਤਾਪ ਐਵਨਿਊ ਦੀ ਸਮੂਹ ਸੰਗਤਾਂ ਵੱਲੋਂ ਲਗਾਈ ਗਈ ਹੈ ਜੀਟੀ ਰੋਡ ਵਿੱਚ। ਸੋ ਸੰਗਤਾਂ ਨੂੰ ਬੜਾ ਉਮਾਹ ਹੈ, ਉਹ ਉਮਾਹ ਕੇ ਸੇਵਾ ਕਰ ਰਹੇ ਸਾਰੇ। ਹਰ ਸਾਲ ਦੀ ਤਰ੍ਹਾਂ ਇਸ ਛਬੀਲ ਜੋ ਲੱਗਦੀ ਹੈ, ਲੰਗਰ ਲੱਗਦੇ ਆ, ਸੰਗਤਾਂ ਆਉਂਦੀਆਂ, ਛਬੀਲ ਛਕਦੀਆਂ, ਲੰਗਰ ਛਕਦੀਆਂ। ਤੇ ਅੱਗੇ ਤੋਂ ਆਸ ਕਰਦੇ ਆ ਗੁਰੂ ਮਹਾਰਾਜ ਸਾਨੂੰ ਇੰਨੀ ਸਮੱਥ ਦੇਣ ਕਿ ਅਸੀਂ ਹਰ ਸਾਲ ਇਹ ਛਬੀਲ ਲਾਉਂਦੇ ਰਹੀਏ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ।
ਸਰ, ਜਿਹੜਾ ਅੱਜ ਦਾ ਯੂਥ ਆ, ਇਸ ਨੂੰ ਕੀ ਮੈਸੇਜ ਦੇਵਾਂਗੇ ਆਪਾਂ?
ਦੇਖੋ ਜੀ, ਜੋ ਅੱਜ ਦਾ ਯੂਥ ਸਾਰੇ ਨਹੀਂ, ਜੋ ਕੁਛ ਕਿਸੇ ਗਲਤ ਪਾਸੇ ਵੱਲ ਜਾ ਰਿਹਾ, ਨਸ਼ੇ ਵਾਲੇ ਪਾਸੇ ਜਾ ਰਿਹਾ।
ਹਾਂ। ਜੀ ਜੀ।
ਆਹ ਦੇਖੋ, ਸਭ ਸੰਗਤਾਂ, ਜਵਾਨ ਮੁੰਡੇ ਸਭ ਸੇਵਾ ਕਰ ਰਹੇ ਨੇ। ਮੈਂ ਉਹਨਾਂ ਨੂੰ ਵੀ, ਜਵਾਨਾਂ ਨੂੰ ਇਹ ਅਪੀਲ ਕਰੂੰਗਾ, ਉਹ ਨਸ਼ਿਆਂ ਦੇ ਦੌਰ ਨੂੰ ਛੱਡ ਕੇ ਖੇਡਾਂ ਸੰਬੰਧੀ, ਗੁਰੂ ਘਰ ਸੰਬੰਧੀ, ਲੰਗਰ ਸੰਬੰਧੀ, ਸੇਵਾ ਸੰਬੰਧੀ ਆ ਕੇ ਇਹਨਾਂ ਚੀਜ਼ਾਂ ਵਿੱਚ ਹਿੱਸਾ ਲੈਣ, ਤਾਂ ਕਿ ਆਉਣ ਵਾਲਾ ਭਵਿੱਖ ਜਿਹੜਾ ਉਹ ਵਧੀਆ ਹੋਵੇ ਤੇ ਸਾਰਿਆਂ ਵਾਲੇ ਸੀ। ਇਹ ਬਹੁਤ ਚੰਗੀ ਗੱਲ ਹੈ। ਇਸ ਦੇ ਨਾਲ ਹੀ ਤੁਹਾਡਾ ਆਉਣ ਦਾ ਬਹੁਤ ਚੈਨਲ ਦਾ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.